ਸਰਦਾਰ ਸੁਖਬੀਰ ਸਿੰਘ ਮੈਸਰ ਖਾਨਾ ਪਹੁੰਚ ਚੁੱਕੇ ਹਨ। ਆਪਾਂ ਉਹਨਾਂ ਦੇ ਆਉਣ ਤੇ ਨਾਰੇ ਲਾਵਾਂਗੇ। ਸਰਦਾਰ ਸੁਖਬੀਰ ਸਿੰਘ ਮੈਸਰ ਖਾਨਾ ਜਿੰਦਾਬਾਦ! ਝਾੜੂ ਵਾਲਾ ਜਿੱਤੂਗਾ ਵੀ ਜਿੱਤੂਗਾ।
ਮੈਂ ਤਾਂ ਆਖਿਆ ਸੀ ਆ ਜਾਓ, ਮੋਸਟ welcome, ਪਿੰਡ ਦਾ ਵਿਕਾਸ ਕਰੀਏ। ਨਹੀਂ ਕਰਨਾ ਚਾਹੁੰਦੇ ਤਾਂ ਮਰਜ਼ੀ ਹੈ ਜੀ। ਆਹ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਇਹਦੇ ਕੋਲ ਇੰਨੀ ਕੁ ਤਾਕਤ ਹੁੰਦੀ ਆ, ਇਹ ਪਿੰਡ ਦੇ ਵਿੱਚ ਲਿਆ ਕੇ ਆਪ ਫੰਡ ਕਰਾ ਸਕਦੇ ਆ, ਕੰਮ ਕਰਾ ਸਕਦੀ ਆ। ਤੇ ਹੁਣ ਮੈਂ ਅੱਜ ਕਹਿ ਕੇ ਚੱਲਿਆ ਚਾਅ ਵਾਲਿਓ, ਆਹ ਕੰਡਾ ਕੱਢ ਦਿਓ ਜ਼ੋਰ ਮਾਰ ਕੇ, ਦੋਨੇ ਇਲੈਕਸ਼ਨਾਂ ਦੇ ਵਿੱਚ ਭਰੋ ਗੱਡੀਆਂ ਨਾਲ, ਸਾਂਭ ਲਓ ਕੰਪੇਨ ਸਾਰੇ ਜਾ ਕੇ। ਤੁਹਾਡੇ ਪਿੰਡ ਦੀ ਧੀ ਹੈ, ਤੁਹਾਡੇ ਪਿੰਡ ਦੀ ਨੂੰਹ ਹੈ, ਤਕੜੇ ਹੋ ਕੇ ਸਾਂਭ ਲਓ। ਕੱਲੇ ਕੱਲੇ ਪਿੰਡ ਦੇ ਵਿੱਚ ਤੁਸੀਂ ਕੰਪੇਨ ਬਣੋ ਇਹਨਾਂ ਦਾ, ਜਾ ਕੇ ਡੋਰ ਟੂ ਡੋਰ ਕਰੋ। ਜਿਹੜਾ ਕਿਤੇ ਕਮਜ਼ੋਰ ਆ, ਉੱਥੇ ਜਾ ਕੇ ਇਹਨਾਂ 'ਚ ਜਾਨ ਪਾਓ। ਜਿੰਨੇ ਫੰਡ ਆਉਣਗੇ ਤਹਾਂ ਤੋਂ ਸਿੱਧੇ ਲਿਆ ਕੇ ਇਹਦੇ ਵਾਹੀ ਪੈਸੇ ਲਵਾ ਸਕਦੇ ਹਾਂ ਜੀ ਆਪਾਂ। ਤੁਸੀਂ ਦੋ ਹਜ਼ਾਰ ਬਾਈ ਚ ਪੱਟਤਾ ਅਕਾਲੀਆਂ, ਕਾਂਗਰਸੀਆਂ, ਝਾੜੂ ਵਾਲਿਆਂ ਦਾ, ਝਾੜੂ ਵਾਲਿਆਂ ਨੇ। ਸਤਿਕਾਰਯੋਗ ਸਾਥੀਓ, ਪਹਿਲਾਂ ਆਸਮੇ ਤਿੰਗੜਦੇ ਸੀ, ਹੁਣ ਖੁੱਲੇ ਫਿਰਦੇ ਆ। ਜਦੋਂ ਪਤਾ ਲੱਗਦਾ ਹੱਥ ਨਹੀਂ ਕੁਛ ਆਉਣਾ, ਹੁਣ ਇਕੱਠੇ ਹੋ ਕੇ ਹੱਲ ਲਾਉਣ ਨੂੰ ਫਿਰਦੇ ਆ, ਜੁੜਨ ਨੂੰ ਫਿਰਦੇ ਵੀ ਇਕੱਠੇ ਹੋ ਕੇ ਹੱਲ ਲਾ ਲਈਏ। ਦੁਬਾਰੇ ਕਿੱਲਾ ਲਾਉਣ ਨੂੰ ਫਿਰਦੇ ਆ, ਦੁਬਾਰੇ ਫਿਰ ਕਿੱਲਾ ਲਾਉਣ ਨੂੰ ਫਿਰਦੇ ਆ। ਕਹਿੰਦੇ ਜਾਂ ਅਕਾਲੀ ਤਕੜੇ ਹੋਏ ਅਕਾਲੀ ਲਾ ਲੈਣਗੇ, ਕਾਂਗਰਸ ਤਕੜੇ ਕਾਂਗਰਸੀ ਲਾ ਲੈਣਗੇ। ਇਕੱਠੇ ਹੋ ਕੇ ਲਾਉਣ ਨੂੰ ਫਿਰਦੇ ਆ। ਆ ਪਿੱਛੇ ਜੇ ਲਾ ਕੇ ਵੀ ਗਏ ਆ, ਇਕੱਠੇ ਹੋ ਕੇ ਲਾਉਣ ਨੂੰ ਫਿਰਦੇ ਆ ਕਿ ਫੇਰ ਤੁਹਾਨੂੰ ਲੁੱਟਣ, ਫੇਰ ਤੁਹਾਨੂੰ ਕੁੱਟਣ, ਫੇਰ ਤੁਹਾਡੇ ਤੇ ਪਰਚੇ ਪਾਉਣ, ਫੇਰ ਤੁਹਾਡੇ ਹੱਕ ਖੋਹਣ, ਤੁਹਾਡੇ ਨਾਲ ਧੱਕਾ ਕਰਨ। ਆਹ ਕਿੱਲਾ ਨਾ ਲੱਗਣ ਦਿਓ। ਆਹ ਉਮੀਦਵਾਰ ਸਾਡੇ ਵਰਕਰ ਨੇ, ਆਮ ਘਰਾਂ ਦਾ ਮੁੰਡਾ ਸੁਖਬੀਰ ਹੈ, ਕੋਈ ਧੱਕਾ ਨਹੀਂ ਕਰਿਆ, ਕੋਈ ਜਾਤੀ ਨਹੀਂ ਕਰੀ। ਆਹ ਭੈਣ ਸਾਡੀ ਗੁਰਦੀਪ ਕੌਰ,
ਹੈਲੋ,
ਕੋਈ ਧੱਕਾ ਨਹੀਂ ਕਰਿਆ, ਕੋਈ ਜਾਤੀ ਨਹੀਂ ਕਰੀ, ਆਮ ਘਰ, ਗਰੀਬ ਘਰ ਪਰਿਵਾਰ ਚੋਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ।
ਮੈਂ ਆ ਗਿਆ ਬਸ ਮੈਂ।
ਚੌਦਾਂ ਤਰੀਕ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਦਿਓ। ਸੋਲਾਂ ਤਰੀਕ ਨੂੰ ਜਦੋਂ ਰਿਜ਼ਲਟ ਆਇਆ ਤੇ ਆਹੀ ਛੋਟੇ ਹਾਥੀ ਤੇ ਚੜਾ ਕੇ ਆ ਕੱਟੇ ਸਾਰੇ ਗੱਦਾਂ ਦੀ ਮੰਡੀ ਛੱਡ ਕੇ ਆਵਾਂਗੇ। ਕੀ ਕਰਾਉਣਾ ਯਾਰ? ਖਾ ਗਏ ਲੁੱਟ ਕੇ, ਲੁੱਟ ਕੇ ਖਾ ਗਏ ਯਾਰ ਸਾਡੇ ਪੰਜਾਬ, ਸਾਡੇ ਪਿੰਡ ਨੂੰ। ਨਸ਼ੇ ਵੇਚ ਵੇਚ ਕੇ ਇਹਨਾਂ ਨੇ ਇਹਨਾਂ ਦੇ ਸਿਰ ਤੇ ਨਸ਼ਾ ਵੇਚਿਆ ਜੀ ਬਿਕਰਮ ਮਜੀਠੀਆ ਵਰਗਿਆਂ ਨੇ ਇਹਨਾਂ ਦੇ ਸਿਰ ਤੇ। ਇੱਥੇ ਰਿਸ਼ਤੇਦਾਰੀਆਂ ਨੇ ਤੁਹਾਡੇ ਪਿੰਡ 'ਚ ਹੀ। ਸਤਿਕਾਰਯੋਗ ਸਾਥੀਓ, ਹਰਸਿਮਰਤ ਕੌਰ ਬਾਦਲ ਚੁੰਨੀਆਂ ਵਟਾ ਵਟਾ ਕੇ ਕਹਿੰਦੀ ਨੰਨੀਆਂ ਛਾਵਾਂ ਬਚਾ ਲਓ ਦਾ ਹੋਕਾ ਦੇ ਕੇ ਧੀਆਂ ਬਚਾਉਣ ਦੇ ਨਾਂ ਤੇ ਵੋਟਾਂ ਲੈ ਕੇ ਐਮਪੀ ਬਣ ਗਈ। ਐਡਾ ਵੱਡਾ ਧੋਖਾ ਸਾਡੇ ਨਾਲ। ਦੂਜੇ ਪਾਸੇ ਬਿਕਰਮ ਮਜੀਠੀਆ, ਹਰਸਿਮਰਤ ਕੌਰ ਦਾ ਸਗਾ ਭਾਈ, ਚਿੱਟੇ ਦੀਆਂ ਪੁੜੀਆਂ ਦੇ ਦੇ ਕੇ ਜਗਦੀਸ਼ ਭੋਲੇ ਵਰਗਿਆਂ ਦੇ ਰਾਹੀਂ ਚਿੱਟੇ ਦੀਆਂ ਪੁੜੀਆਂ ਦੇ ਦੇ ਕੇ ਉਹ ਧੀਆਂ ਦੇ ਸੁਹਾਗ ਮਰਾਤੇ, ਪੁੱਤ ਮਰਵਾਤੇ ਉਹਨਾਂ ਨੇ, ਉਹਨਾਂ ਧੀਆਂ ਦੇ ਭਰਾ ਮਰਾਤੇ ਜੀ। ਆ ਕਿਹੋ ਜਿਹੀ ਗੰਦੀ ਰਾਜਨੀਤੀ ਸਾਡੇ ਨਾਲ ਕਰ ਗਏ, ਕਿਸ ਹੱਦ ਤੱਕ, ਕਿਸ ਹਾਲਾਤ ਤੱਕ ਗਿਰ ਗਏ, ਹੁਣ ਪਤਾ ਨਹੀਂ ਲੱਗਿਆ ਪਿਛਲੇ ਇਲੈਕਸ਼ਨ 'ਚ ਅਕਾਲੀਆਂ ਦਾ ਇਲੈਕਸ਼ਨ ਹੈ ਕਿ ਕਾਂਗਰਸ ਦਾ। ਰਾਜਨੀਤੀ ਕਰਕੇ ਇੱਥੇ ਬੰਦਾ ਖੜਾ ਕਰ ਲਿਆ। ਮੈਂ ਤਾਂ ਆਖਿਆ ਸੀ ਆਪ ਨੂੰ ਮੋਸਟ welcome, ਪਿੰਡ ਦਾ ਵਿਕਾਸ ਕਰੀਏ। ਨਹੀਂ ਕਰਨਾ ਚਾਹੁੰਦੇ ਤਾਂ ਮਰਜ਼ੀ ਹੈ ਜੀ। ਆਹ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਇਹਦੇ ਕੋਲ ਇੰਨੀ ਤਾਕਤ ਹੁੰਦੀ ਆ, ਇਹ ਪਿੰਡ ਦੇ ਵਿੱਚ ਲਿਆ ਕੇ ਆਪ ਫੰਡ ਕਰਾ ਸਕਦੇ ਆ, ਕੰਮ ਕਰਾ ਸਕਦੀ ਆ। ਤੇ ਹੁਣ ਮੈਂ ਅੱਜ ਕਹਿ ਕੇ ਚੱਲਿਆ ਚਾਅ ਵਾਲਿਓ, ਆਹ ਕੰਡਾ ਕੱਢ ਦਿਓ, ਜ਼ੋਰ ਮਾਰ ਕੇ ਦੋਨੇ ਇਲੈਕਸ਼ਨਾਂ ਦੇ ਵਿੱਚ ਭਰੋ ਗੱਡੀਆਂ ਨਾਲ, ਸਾਂਭ ਲਓ ਕੰਪੇਨ ਸਾਰੇ ਜਾ ਕੇ। ਤੁਹਾਡੇ ਪਿੰਡ ਦੀ ਧੀ ਹੈ, ਤੁਹਾਡੇ ਪਿੰਡ ਦੀ ਨੂੰਹ ਹੈ, ਤਕੜੇ ਹੋ ਕੇ ਸਾਂਭ ਲਓ। ਕੱਲੇ ਕੱਲੇ ਪਿੰਡ ਦੇ ਵਿੱਚ ਤੁਸੀਂ ਕੰਪੇਨ ਬਣੋ ਇਹਨਾਂ ਦਾ, ਜਾ ਕੇ ਡੋਰ ਟੂ ਡੋਰ ਕਰੋ। ਜਿਹੜਾ ਕਿਤੇ ਕਮਜ਼ੋਰ ਆ ਉੱਥੇ ਜਾ ਕੇ ਇਹਨਾਂ 'ਚ ਜਾਨ ਪਾਓ। ਜਿੰਨੇ ਫੰਡ ਆਉਣਗੇ ਤਹਾਂ ਤੋਂ ਸਿੱਧੇ ਲਿਆ ਕੇ ਇਹਦੇ ਵਾਹੀ ਪੈਸੇ ਲਵਾ ਸਕਦੇ ਹਾਂ ਜੀ ਆਪਾਂ।
ਦੇ ਮੈਂਬਰ ਸੁਖਬੀਰ ਸਿੰਘ ਜੀ ਸਲਾਮ। ਤੇ ਆਪਾਂ ਨੂੰ ਜਿਹੜੀ ਸਰਕਾਰ ਹੈ, ਪੰਦਰਾਂ ਪਿੰਡਾਂ ਦੇ ਵਿੱਚੋਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਨੁਮਾਇੰਦਗੀ ਹੈ, ਉਹ ਆਪਣੇ ਪਿੰਡ ਨੂੰ ਦਿੱਤੀ ਹੈ। ਵੱਧ ਚੜ੍ਹ ਕੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਵੀ ਜਿਤਾਉਣੀ ਹੈ ਤੇ ਵੱਧ ਚੜ੍ਹ ਕੇ ਆਪਾਂ ਬਲਾਕ ਸੰਮਤੀ ਦੇ ਮੈਂਬਰ ਜਿਤਾਉਣਾ ਹੈ। ਪੰਦਰਾਂ ਪਿੰਡਾਂ 'ਚ ਜਿੱਥੇ ਜਿੱਥੇ ਵੀ ਕਿਸੇ ਦੀ ਰਿਸ਼ਤੇਦਾਰੀ ਹੈ, ਆਪੋ ਆਪਣੀਆਂ ਰਿਸ਼ਤੇਦਾਰੀਆਂ ਚੋਂ ਦੋ, ਚਾਰ, ਪੰਜ ਜਿੰਨਾ ਕੁ ਵੀ ਲੋਟ ਲੱਗਦਾ ਵੋਟਾਂ ਪਵਾਓ। ਇੱਕ ਇੱਕ ਵੋਟ ਨਾਲ ਹੀ ਖੂਹ ਭਰਦਾ ਹੈ। ਕੋਈ ਐ ਨਾ ਕਹੋ ਵੀ ਇੱਕ ਵੋਟ ਹੈ, ਇੱਕ ਇੱਕ ਵੋਟ ਨਾਲ ਹੀ ਆਪਣਾ ਘਰ ਪੂਰਾ ਹੋ ਜਾਊਗਾ। ਆਪੋ ਆਪਣੀਆਂ ਰਿਸ਼ਤੇਦਾਰੀਆਂ ਚੋਂ ਦੋ, ਚਾਰ, ਪੰਜ ਜਿੰਨਾ ਕੁ ਵੀ ਲੋਟ ਲੱਗਦਾ ਵੋਟਾਂ ਪਵਾਓ। ਇੱਕ ਇੱਕ ਵੋਟ ਨਾਲ ਹੀ ਖੂਹ ਭਰਦਾ ਹੈ। ਕੋਈ ਐ ਨਾ ਕਹੋ ਵੀ ਇੱਕ ਵੋਟ ਹੈ, ਇੱਕ ਇੱਕ ਵੋਟ ਨਾਲ ਹੀ ਆਪਣਾ ਘਰ ਪੂਰਾ ਹੋ ਜਾਊਗਾ। ਬਾਕੀ ਜੋ ਸਰਕਾਰ ਦੇ ਕੰਮ ਸੀ, ਉਹ ਸਾਰਿਆਂ ਨੇ ਗਿਣਾਏ ਹੈ। ਜਿਵੇਂ ਆਪਣੇ ਪਿੰਡ ਮਹੱਲਾ ਕਲੀਨਿਕ ਬਣੀ ਹੈ, ਜਿਹਦੇ ਵਿੱਚ ਹਰ ਰੋਜ਼ ਸੌ ਮਰੀਜ਼ ਹੁੰਦਾ। ਜੇ ਉਹਦੇ ਸੌ ਮਰੀਜ਼ ਦੀ ਸੌ ਸੌ ਦੀ ਪਰਚੀ ਲਈ ਜਾਵੇ ਤਾਂ ਦਸ ਹਜ਼ਾਰ ਰੁਪਏ ਦਾ ਆਪਣੇ ਪਿੰਡ ਨੂੰ ਫਾਇਦਾ ਹੁੰਦਾ। ਬਾਕੀ ਇੱਕ ਮਰੀਜ਼ ਨੂੰ ਕਿਸੇ ਨੂੰ ਤਿੰਨ ਹਜ਼ਾਰ ਤਿੰਨ ਸੌ ਦੀ ਦਵਾਈ, ਕਿਸੇ ਨੂੰ ਚਾਰ ਸੌ ਦੀ ਦਵਾਈ ਰੋਜ਼ ਨੂੰ ਮੁਫਤ ਫਰੀ ਦਵਾਈ ਮਿਲਦੀ ਆਪਾਂ। ਫਿਰ ਆਪਣੇ ਦਾਣਾ ਮੰਡੀ ਸਾਢੇ ਚਾਰ ਕਿੱਲੇ ਦਾਣਾ ਮੰਡੀ ਪੱਕੀ ਕੀਤੀ ਹੈ, ਪੂਰਾ ਵਧੀਆ ਫਲ ਲੱਗਿਆ ਹੋਇਆ ਹੈ। ਸਰਕਾਰੀ ਹਸਪਤਾਲ ਜਿਹੜਾ ਬਣਵਾਇਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਫਿਰ ਆਪਣੇ ਪਿੰਡ 'ਚ ਸੱਤ ਮੋਟਰਾਂ ਲੱਗੀਆਂ ਪਾਣੀ ਦੀ ਨਿਕਾਸੀ ਵਾਸਤੇ। ਬਾਕੀ ਇੱਕ ਸਰਕਾਰ ਨੇ ਨੰਬਰ ਉਹ ਕਰਿਆ ਦਸ ਸੌ ਛਿਹੱਤਰ, ਦਸ ਸੌ ਛਿਹੱਤਰ ਤੇ ਨੰਬਰ ਤੇ ਫੋਨ ਕਰਕੇ ਜੇ ਕਿਸੇ ਬੰਦੇ ਨੇ ਕੰਮ ਕਰਾਉਣਾ ਹੈ ਤਾਂ ਮੁਲਾਜ਼ਮ ਆ ਕੇ ਤੁਹਾਡੇ ਘਰੇ ਕੰਮ ਕਰਨਗੇ, ਜਿਵੇਂ ਆਧਾਰ ਕਾਰਡ ਠੀਕ ਕਰਾਉਣਾ ਹੈ, ਵੋਟ ਕਾਰਡ ਠੀਕ ਕਰਾਉਣਾ ਹੈ ਜਾਂ ਹੋਰ ਵੀ ਕੰਮ ਕਰਨਾ ਹੈ, ਦਸ ਸੌ ਛਿਹੱਤਰ ਤੇ ਮੁਲਾਜ਼ਮ ਤੁਹਾਡੇ ਘਰੇ ਆ ਕੇ ਕੰਮ ਕਰਨਗੇ। ਬਾਕੀ ਇੱਕ ਹੋਰ ਸਕੀਮ ਸਰਕਾਰ ਚਲਾ ਰਹੀ ਹੈ ਰਜਿਸਟਰੀਆਂ ਦੀ, ਉਹ ਇੱਕ ਜ਼ਿਲ੍ਹੇ 'ਚ ਉਹਨਾਂ ਨੇ ਚਾਲੂ ਕਰਿਆ ਕੰਮ। ਆਉਣ ਵਾਲੇ ਸਾਲਾਂ ਦੇ ਵਿੱਚ ਤੁਸੀਂ ਘਰੇ ਰਹਿ ਕੇ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾ ਸਕੋਗੇ, ਜਿਹਦੇ ਨਾਲ ਆਪਾਂ ਨੂੰ ਰਿਸ਼ਵਤ ਦਾ ਬਹੁਤ ਵੱਡਾ ਫਾਇਦਾ ਹੋ ਜਾਊਗਾ। ਬਾਕੀ ਜੇ ਆਪਾਂ ਜਿੱਤ ਦਾ ਦੇਖੀਏ, ਅੱਧੀ ਜਿੱਤ ਤਾਂ ਆਪਣੀ ਪਹਿਲਾਂ ਹੀ ਹੋ ਗਈ, ਜਦੋਂ ਦੋ ਪਾਰਟੀਆਂ ਭੱਜ ਕੇ ਇੱਕ ਪਾਰਟੀ 'ਚ ਹੋ ਗਈਆਂ, ਆਪਾਂ ਉਹਨਾਂ ਨੇ ਕੈਂਡੀਡੇਟ ਖੜੇ ਨਹੀਂ ਕਰੇ, ਅੱਧੀ ਜਿੱਤ ਤਾਂ ਆਪਾਂ ਉਦੋਂ ਹੀ ਕਰ ਗਏ। ਤੇ ਬਾਕੀ ਆਪਾਂ ਜਿੱਤ ਕਰ ਕਰਾਂਗੇ ਪੂਰੀ ਜਿੱਤ, ਆਪਣੇ ਉਮੀਦਵਾਰ ਜਿੱਤਣਗੇ। ਉਹ ਵੀ ਪੂਰੇ ਤਨ ਮਨ ਨਾਲ ਵੋਟਾਂ।